ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਾਨਵਰਾਂ ਦੇ ਵਿੱਚ ਸਭ ਤੋਂ ਵੱਧ ਵਿਸ਼ਵਾਸਯੋਗ, ਵਿਸ਼ਵਾਸ ਪਾਤਰ ਜੋ ਜਾਨਵਰ ਹੈ, ਉਹ ਹੈ ਕੁੱਤਾ। ਕੁੱਤਾ ਜਾਨਵਰਾਂ ਦੇ ਵਿੱਚ ਸਭ ਤੋਂ ਵੱਧ ਵਿਸ਼ਵਾਸਯੋਗ ਮੰਨਿਆ ਜਾਣ ਵਾਲਾ ਜਾਨਵਰ ਹੈ। ਕਈ ਕਹਾਣੀਆਂ ਵੀ ਜਿਹੜੀਆਂ ਨੇ ਕੁੱਤੇ ਉੱਤੇ ਬਣੀਆਂ ਹੋਈਆਂ ਨੇ। ਇੱਧਰ ਪੰਜਾਬ ਦੇ ਵਿੱਚੋਂ, ਪੰਜਾਬ ਦੇ ਇਤਿਹਾਸ ਨਹੀਂ, ਪੂਰੇ ਵਰਲਡ ਦੇ ਇਤਿਹਾਸ ਦੇ ਵਿੱਚੋਂ ਪਹਿਲੀ ਵਾਰ ਕੁੱਤਾ Nagrnigam ਦੀਆਂ, ਯਾਨੀ ਕਿ ਕੌਂਸਲ ਦੀਆਂ ਚੋਣਾਂ ਲੜੇਗਾ। ਇਹ ਗੱਲ ਕਰ ਰਹੀ ਹੈ ਕਾਂਗਰਸ ਪਾਰਟੀ ਦੀ ਨਾਮਵਰ ਆਗੂ ਮਹਿਲਾ ਮਹਿਕ। ਮਹਿਕ ਕਹਿੰਦੀ ਹੈ ਕਿ ਕੁੱਤੇ ਤੇ ਵਿਸ਼ਵਾਸ ਕੀਤਾ ਜਾ ਸਕਦਾ ਹੈ, ਲੇਕਿਨ ਕਾਂਗਰਸ ਪਾਰਟੀ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਇਹ ਤੰਜ ਕੱਸਿਆ ਗਿਆ ਹੈ। ਅੰਮ੍ਰਿਤਸਰ ਦੀ ਮਹਿਲਾ ਜੋ ਆਮ ਆਦਮੀ ਪਾਰਟੀ ਦੀ ਆਗੂ ਹੈ ਸ਼੍ਰੀ ਅੰਮ੍ਰਿਤਸਰ ਤੋਂ, ਉਹ ਆਪਣੇ ਕੁੱਤੇ ਨੂੰ ਲੈ ਕੇ ਐਸਡੀਐਮ ਦੇ ਦਫ਼ਤਰ ਪਹੁੰਚ ਗਈ। ਉਹਨੇ ਕਿਹਾ ਕਿ ਮੇਰਾ ਕੁੱਤਾ ਐਜ਼ ਏ ਆਜ਼ਾਦ ਉਮੀਦਵਾਰ ਕੌਂਸਲ ਦੀਆਂ ਚੋਣਾਂ ਲੜਨਾ ਚਾਹੁੰਦਾ ਹੈ, ਜੇਕਰ ਇਸ ਦੇ ਕਾਗਜ਼ ਨਹੀਂ ਭਰੇ ਜਾਂਦੇ ਤਾਂ ਕੀ ਹੋਵੇਗਾ? ਉਹਨੇ ਕਿਹਾ, ਮੈਂ ਐਜ਼ ਏ ਆਜ਼ਾਦ ਉਮੀਦਵਾਰ ਲੜਾਂਗੀ। ਉਹਨੇ ਕਿਹਾ, ਇਨਸਾਨਾਂ ਅਤੇ ਪਾਰਟੀਆਂ ਉੱਤੇ ਵਿਸ਼ਵਾਸ ਕਰਨ ਦੀ ਬਜਾਏ ਤੁਸੀਂ ਆਪੋ ਆਪਣੇ ਕੁੱਤਿਆਂ ਤੇ ਵਿਸ਼ਵਾਸ ਕਰੋ। ਇਹ ਤੰਜ ਕੱਸਿਆ ਗਿਆ ਹੈ। ਮਹਿਕ ਜੋ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਮਹਿਲਾ ਹੈ, ਆਗੂ ਹੈ, ਜਿਸ ਦੀ ਤੂਤੀ ਬੋਲਦੀ ਹੈ ਸ਼੍ਰੀ ਅੰਮ੍ਰਿਤਸਰ ਦੇ ਵਿੱਚ। ਯਾਨੀ ਕਿ ਇਸ ਵੀਡੀਓ ਨੂੰ ਕਾਫੀ ਸੋਸ਼ਲ ਮੀਡੀਆ ਉੱਤੇ ਟਰੋਲ ਕੀਤਾ ਜਾ ਰਿਹਾ ਹੈ ਕਿ ਕੁੱਤਾ ਕਿਵੇਂ Nagrnigam ਜਾਂ ਕੌਂਸਲ ਦੀਆਂ ਚੋਣਾਂ ਲੜ ਸਕਦਾ ਹੈ। ਵਿਸ਼ਵਾਸ ਦੀ ਗੱਲ ਕੀਤੀ ਗਈ ਹੈ ਕਿ ਕਾਂਗਰਸ ਪਾਰਟੀ ਤੇ ਉਸਨੇ ਵਿਸ਼ਵਾਸ ਕੀਤਾ ਸੀ, ਲੰਮੇ ਸਮੇਂ ਤੋਂ ਉਹ ਕਾਂਗਰਸ ਪਾਰਟੀ ਦੀਆਂ ਗਤੀਵਿਧੀਆਂ ਵਿੱਚ ਕੰਮ ਕਰਦੀ ਆ ਰਹੀ ਹੈ, ਲੇਕਿਨ ਹਾਈ ਕਮਾਨ ਨੇ ਪੱਤਾ ਹੋਰ ਖੇਡ ਦਿੱਤਾ। ਯਾਨੀ ਕਿ ਜਿਹੜੀ ਟਿਕਟ ਕੌਂਸਲਰ ਦੀ ਮਹਿਕ ਨੂੰ ਮਿਲਣੀ ਚਾਹੀਦੀ ਸੀ, ਉਹ ਕਿਸੇ ਹੋਰ ਉਮੀਦਵਾਰ ਨੂੰ ਦੇ ਦਿੱਤੀ ਗਈ। ਇਸ ਲਈ ਮਹਿਕ ਨਾਮ ਦੀ ਮਹਿਲਾ ਐਸਡੀਐਮ ਦੇ ਦਫ਼ਤਰ ਪਹੁੰਚ ਗਈ। ਉਸਨੇ ਗੁਹਾਰ ਲਗਾਈ ਕਿ ਮੇਰੇ ਕੁੱਤੇ ਨੂੰ ਐਜ਼ ਏ ਆਜ਼ਾਦ ਉਮੀਦਵਾਰ Nagrnigam ਦੀਆਂ ਚੋਣਾਂ ਲੜਨ ਦਿੱਤੀਆਂ ਜਾਣ, ਜੇਕਰ ਨਹੀਂ ਲੜਦਾ ਤੇ ਮੈਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਮਾਤ ਦਿਆਂਗੀ, ਮੈਂ ਐਜ਼ ਏ ਆਜ਼ਾਦ ਉਮੀਦਵਾਰ ਚੋਣ ਲੜਾਂਗੀ, ਕਿਉਂਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਕੁੱਤੇ ਨੂੰ ਚੋਣ ਲੜਾਈ ਜਾ ਰਹੀ ਹੈ। ਹਾਲੇ ਇਸ ਦੀ ਪਰਮਿਸ਼ਨ ਨਹੀਂ ਐਸਡੀਐਮ ਦੇ ਵੱਲੋਂ ਮਿਲੀ। ਦੂਸਰੇ ਪਾਸੇ ਇਸ ਖਬਰ ਨੂੰ ਵਾਰ-ਵਾਰ ਵੇਖਿਆ ਜਾ ਰਿਹਾ ਹੈ, ਲੇਕਿਨ ਕਿਸਾਨ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿਸਾਨ ਆਗੂ ਨੇ, ਉਹ ਮਰਨ ਵਰਤ ਤੇ ਬੈਠੇ ਹੋਏ ਨੇ। ਅੱਜ ਉਹਨਾਂ ਦਾ 18ਵਾਂ ਦਿਨ ਹੈ। ਕਈ ਬੇਰੁਜ਼ਗਾਰ ਮੁੱਖ ਮੰਤਰੀ ਦੀ ਜਿਹੜੀ ਕੋਠੀ ਹੈ ਉਸ ਨੂੰ ਘੇਰ ਕੇ ਬੈਠੇ ਹੋਏ ਨੇ। ਕਈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਉਹ ਜਿਹੜੇ ਨੇ ਟਾਵਰਾਂ ਤੇ ਬੈਠੇ ਹੋਏ ਨੇ, ਲੇਕਿਨ ਉਹਨਾਂ ਦੀਆਂ ਖਬਰਾਂ ਨੂੰ ਨਹੀਂ ਦੇਖਿਆ ਜਾ ਰਿਹਾ। ਲੇਕਿਨ ਇਸ ਕੁੱਤੇ ਦੀ ਖਬਰ ਨੂੰ ਬਹੁਤ ਪਹਿਲ ਦੇ ਆਧਾਰ ਤੇ ਦੇਖਿਆ ਜਾ ਰਿਹਾ ਹੈ ਪੰਜਾਬੀਆਂ ਵੱਲੋਂ। ਧੰਨਵਾਦ।